ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਅੱਜ ਅਜਨਾਲਾ ਮੁੱਖ ਦਫ਼ਤਰ ਵਿੱਚ ਇੱਕ ਜਨਤਾ ਦਰਬਾਰ ਲਗਾਇਆ ਗਿਆ ਹੈ, ਜਿਸ ਦੇ ਵਿੱਚ ਵੱਖ-ਵੱਖ ਪਿੰਡਾਂ ਤੇ ਸ਼ਹਿਰਾਂ ਤੋਂ ਆਏ ਲੋਕਾਂ ਦੀਆਂ ਮੁਸ਼ਕਲਾਂ ਸੁਣ ਕੇ ਉਹਨਾਂ ਦਾ ਮੌਕੇ ਤੇ ਹੀ ਨਿਪਟਾਰਾ ਕੀਤਾ ਹੈ। ਇਸ ਮੌਕੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਵੱਖ-ਵੱਖ ਪ੍ਰਸ਼ਾਸਨ ਅਤੇ ਵਿਭਾਗ ਦੇ ਅਧਿਕਾਰੀਆਂ ਦੇ ਨਾਲ ਇੱਕ ਮੀਟਿੰਗ ਕੀਤੀ ਹੈ, ਜਿਸ ਦੇ ਵਿੱਚ ਹਲਕੇ ਦੇ ਵਿਕਾਸ ਨੂੰ ਲੈ ਕੇ ਵਿਚਾਰ ਚਰਚਾ ਕੀਤੀ ਹੈ। ਇਸ ਮੌਕੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਅੱਜ ਆਪਣੇ ਦਫ਼ਤਰ ਵਿਖੇ ਜਨਤਾ ਦਰਬਾਰ ਲਗਾਇਆ ਗਿਆ ਹੈ, ਜਿੱਥੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਨੇ ਤੇ ਉੱਥੇ ਹੀ ਉਹਨਾਂ ਦਾ ਮੌਕੇ ਤੇ ਹੀ ਨਿਪਟਾਰਾ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਿਲ ਨਾ ਆਵੇ, ਇਸ ਦੇ ਲਈ ਲੋਕਾਂ ਨੂੰ ਬੁਲਾ ਕੇ ਪ੍ਰਸ਼ਾਸਨ ਦੇ ਸਾਹਮਣੇ ਹੀ ਉਹਨਾਂ ਦੇ ਕੰਮ ਕਰਵਾਏ ਜਾ ਰਹੇ ਨੇ।
ਮੁਸ਼ਕਲਾਂ ਸੁਣੀ ਜਾ
ਅੱਜ ਅਸੀਂ ਅਜਨਾਲੇ ਆਪਣੇ ਪਾਰਟੀ ਦਫ਼ਤਰ ਦੇ ਵਿੱਚ ਜਿਹੜਾ ਉਹ ਜਨਤਾ ਦਰਬਾਰ ਲਾਇਆ ਔਰ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ, ਲੋਕਾਂ ਦੇ ਕੰਮਾਂ ਦਾ ਜਿਹੜਾ ਤੁਰੰਤ ਮੌਕੇ ਤੇ ਹੱਲ ਕਰਨ ਵਾਸਤੇ ਸਾਰੇ ਸਾਡੇ ਅਫਸਰ ਸਾਹਿਬਾਨ, ਐਸਡੀਐਮ ਸਾਹਿਬ, ਡਿਪਟੀ ਸਾਹਿਬ, ਐਸਐਚਓ ਸਾਹਿਬਾਨ, ਐਕਸੀਅਨ ਸਾਹਿਬ, ਬੀਡੀਓ ਸਾਹਿਬ, ਤਹਿਸੀਲਦਾਰ ਸਾਹਿਬ, ਸਾਰੇ ਅਫਸਰ ਸੱਦੇ। ਇਹਨਾਂ ਨੂੰ ਬਹਾਉਣ ਦਾ ਮਤਲਬ ਇਹ ਹੈ ਕਿ ਜਦੋਂ ਲੋਕ ਆਉਂਦੇ ਆ ਤਾਂ ਉਸੇ ਲਈ ਕੰਮ ਜਿਹੜਾ ਡਨ ਕਰ ਦਿੰਦਾ। ਆਪਾਂ ਚਾਹੁੰਦੇ ਹਾਂ ਕਿ ਲੋਕ ਵਿਚਾਰੇ ਦਫ਼ਤਰਾਂ 'ਚ ਧੱਕੇ ਨਾ ਖਾਣ, ਲੋਕਾਂ ਦਾ ਕੰਮ ਜਿਹੜਾ ਛੇਤੀ ਤੋਂ ਛੇਤੀ ਹੋ ਜਾਏ, ਤਾਂ ਕਰਕੇ ਅਫਸਰ ਸਾਰੇ ਜਿਹੜੇ ਬੈਠੇ ਆ। ਤੇ ਜਿੰਨੇ ਵੀ ਲੋਕ ਆ ਰਹੇ ਆ, ਸਭ ਦਾ ਆਪਾਂ ਕੰਮ ਕਰ ਰਹੇ ਹਾਂ। ਸੀਐਮ ਸਾਹਿਬ ਨੇ ਸਖਤ ਹਦਾਇਤਾਂ ਕਿ ਆਪਾਂ ਆਪਣੇ ਹਲਕਿਆਂ ਦੇ ਵਿੱਚ ਜਾ ਕੇ ਲੋਕਾਂ ਦੇ ਨਾਲ ਜਿਹੜਾ ਤਾਲਮੇਲ ਉਹ ਰੱਖੋ। ਸੋ ਅੱਗੇ ਵੀ ਇੱਕ ਦਿਨ ਲਾਇਆ ਸੀਗਾ, ਅੱਜ ਲਾ ਰਹੇ ਹਾਂ। ਮੇਰੀ ਕੋਸ਼ਿਸ਼ ਹੁੰਦੀ ਹੈ, ਉੱਦਾਂ ਤਾਂ ਰੋਜ਼ ਹੀ ਲੋਕ ਆਉਂਦੇ ਆ, ਬਹੁਤ ਲੋਕ ਆਉਂਦੇ ਆ, ਘਰ ਆਉਂਦੇ ਆ। ਚਲੋ ਥੋੜਾ 5-7 ਦਿਨ ਦਿੱਲੀ ਰਹੇ ਹਾਂ, ਪਰ ਘਰ ਵੀ ਬਹੁਤ ਆਉਂਦੇ ਆ। ਪਰ ਮੈਂ ਅੱਜ ਇੱਥੇ ਦਫ਼ਤਰ 'ਚ ਹਫ਼ਤੇ ਬਾਅਦ ਜਿਹੜਾ ਹੁੰਦਾ ਕਿ ਨਾਲ ਅਫਸਰ ਬੈਠ ਜਾਣ ਤੇ ਲੋਕਾਂ ਦੇ ਮਸਲੇ ਜਿਹੜੇ ਆ ਤੁਰੰਤ ਹੱਲ ਹੋ ਜਾਣ, ਸੋ ਉਹਦੇ ਕਰਕੇ ਅੱਜ ਜਨਤਾ ਦਰਬਾਰ ਲਾਇਆ।
ਇਸ ਤੋਂ ਪਹਿਲਾਂ ਮੀਟਿੰਗ ਵੀ ਕੀਤੀ ਗਈ ਅਧਿਕਾਰੀਆਂ ਨਾਲ ਵਿਕਾਸ ਕਾਰਜਾਂ ਦੀ।
ਉਹ ਤਾਂ ਟੋਟਲ ਜਿਹੜਾ ਨਾਲੇ 'ਚ ਵਿਕਾਸ ਦੇ ਕੰਮ ਚੱਲ ਰਹੇ ਆ ਜਾਂ ਕ੍ਰਾਈਮ ਬਾਰੇ, ਦੂਜੀਆਂ ਚੀਜ਼ਾਂ ਸਾਰੀਆਂ ਬਾਰੇ, ਉੱਤੇ ਹੀ ਮੀਟਿੰਗ ਕੀਤੀ ਅਫਸਰ ਨਾਲ, ਸਾਰਾ ਰਿਵਿਊ ਕੀਤਾ। ਜਿਹੜੇ ਕੰਮ ਅੱਗੇ ਕਰਨੇ ਆ ਉਹਦੇ ਵੀ ਅਸੀਂ ਪਲਾਨ ਆਊਟ ਕੀਤਾ ਵੀ ਕੀ ਕੀ ਮਤਲਬ ਜਿਹੜਾ ਅੱਗੇ ਕੰਮ ਕਰਨੇ ਅਗਲੇ ਦਿਨਾਂ ਦੇ ਵਿੱਚ। ਸੋ ਮੀਟਿੰਗ ਵੀ ਬੜੀ ਵਧੀਆ ਹੋਈ, ਸਾਰੀ ਅਫਸਰਾਂ ਨਾਲ ਮੀਟਿੰਗ ਕਰਕੇ ਫੇਰ ਹੀ ਜਨਤਾ ਦਰਬਾਰ ਸ਼ੁਰੂ ਕੀਤਾ। ਹੋਰ ਦੱਸੋ।
ਆਉਣ ਵਾਲੇ ਦਿਨਾਂ 'ਚ ਕੇਂਦਰ ਸਰਕਾਰ ਦੇ ਨਾਲ ਕਿਸਾਨਾਂ ਦੀ ਮੀਟਿੰਗ ਹੋਣ ਜਾ ਰਹੀ ਹੈ, ਕਿਸ ਤਰੀਕੇ ਨਾਲ ਵੇਖਦੇ ਹੋ? ਕਿਉਂਕਿ ਪਹਿਲਾਂ ਹੀ ਕਿਸਾਨਾਂ ਦੇ ਸੈਂਟਰ ਦੇ ਵਿੱਚ ਕਸ਼ਮਕਸ਼ ਚੱਲ ਰਹੀ ਹੈ।
ਨਹੀਂ ਨਹੀਂ, ਦੇਖੋ ਗੱਲ ਇਹ ਹੈ ਕਿ ਮੈਂ ਤੇ ਪਹਿਲਾਂ ਵੀ ਕਿਹਾ ਸੀਗਾ ਕਿ ਮੀਟਿੰਗ ਹੋਣੀ ਚੰਗੀ ਗੱਲ ਹੈ, ਹੋਣੀ ਚਾਹੀਦੀ ਹੈ, ਪਰ ਬਾਰ-ਬਾਰ ਮੀਟਿੰਗਾਂ ਕਰੀ ਜਾਣ ਦਾ ਕੀ ਫਾਇਦਾ? ਕੇਂਦਰ ਸਰਕਾਰ ਨੂੰ ਬੇਨਤੀ ਹੈ ਕਿ ਉਹ ਇਹਨਾਂ ਦੇ ਮਸਲੇ ਹੱਲ ਕਰੇ। ਜਦੋਂ ਇੱਕ ਸਿੱਧਾ ਜਿਹਾ ਕੰਮ ਹੈ ਕਿ ਕਿਸਾਨ ਕਹਿੰਦੇ ਕਿ ਐਮਐਸਪੀ ਹੋਣੀ ਚਾਹੀਦੀ ਹੈ, ਤੇ ਕੀ ਤੁਸੀਂ ਮੀਟਿੰਗ ਕਰੋ?
ਐਮਐਸਪੀ ਦੋ ਫਸਲਾਂ ਦੇ ਉੱਤੇ। ਆਪਾਂ ਬਾਰ-ਬਾਰ ਕਿਸਾਨਾਂ ਨੂੰ ਖਰਾਬ ਕਰਦੇ ਹਾਂ, ਲੋਕਾਂ ਨੂੰ ਖਰਾਬ ਕਰਦੇ ਹਾਂ। ਰੋਡ ਜਿਹੜੀਆਂ ਉਹ ਜਾਮ ਹੋਈਆਂ, ਉਹਦੇ ਨਾਲ ਕੀ ਹੈ? ਸਾਰੀ ਪਬਲਿਕ ਦਾ ਨੁਕਸਾਨ ਹੋ ਰਿਹਾ। ਇਹ ਕਰਕੇ ਕੇਂਦਰ ਸਰਕਾਰ ਨੂੰ ਚਾਹੀਦਾ ਕਿ ਕਿਸਾਨਾਂ ਦੀਆਂ ਮੰਗਾਂ ਤੁਰੰਤ ਮੰਨੇ, ਤੁਰੰਤ ਜਿਹੜਾ ਪੰਜਾਬ ਸਮੇਤ ਪੂਰੇ ਦੇਸ਼ ਦੇ ਵਿੱਚ ਐਮਐਸਪੀ ਜਿਹੜੀ ਆ ਉਹ ਫਸਲਾਂ ਦੇ ਉੱਤੇ ਦੇਣੀ ਚਾਹੀਦੀ ਹੈ, ਮੇਰੀ ਮੰਗ ਹੈ। ਪਰ ਗੱਲਬਾਤ ਹੋਣੀ ਚੰਗੀ ਗੱਲ ਹੈ, ਗੱਲ ਹੋਣੀ ਚਾਹੀਦੀ ਹੈ। ਟੇਬਲ ਤੇ ਬੈਠਣ ਤੋਂ ਬਿਨਾਂ ਕੋਈ ਮਸਲਾ ਨਹੀਂ ਹੱਲ ਹੋ ਸਕਦਾ, ਉਹ ਤਾਂ ਵਧੀਆ ਗੱਲ ਹੈ। ਪਰ ਮੇਰਾ ਖਿਆਲ ਸੈਂਟਰ ਦਾ ਬਹੁਤ ਵਾਰ ਉਹਨਾਂ ਦੀ ਗੱਲ ਹੋ ਚੁੱਕੀ ਹੈ। ਜਦੋਂ ਪਹਿਲਾਂ ਵੀ ਉਹ ਸਵਾ ਮਹੀਨਾ ਬੈਠੇ ਸੀ ਦਿੱਲੀ, ਉਦੋਂ ਵੀ ਕਈ ਵਾਰ ਉਹਨਾਂ ਦੀ ਗੱਲ ਹੋ ਚੁੱਕੀ ਆ।
ਮੰਤਰੀ ਸਾਹਿਬ, ਵਜ੍ਹਾ ਕੀ ਮੰਨਦੇ ਹੋ?
ਨਹੀਂ, ਉਹ ਬੀਜੇਪੀ ਜਿਹੜੀ ਕਿਸਾਨ ਵਿਰੋਧੀ ਹੈ, ਪੰਜਾਬ ਵਿਰੋਧੀ ਹੈ, ਅੰਦੋਲਨ ਚ ਕਿਉਂਕਿ ਜ਼ਿਆਦਾਤਰ ਹਿੱਸਾ ਪੰਜਾਬ ਦੇ ਕਿਸਾਨਾਂ ਦਾ, ਤੇ ਬੀਜੇਪੀ ਮਤਲਬ ਪੰਜਾਬ ਦੇ ਅਗੇਂਸਟ ਕੰਮ ਕਰ ਰਹੀ ਹੈ। ਹਲੇ ਹਰ ਫਰੰਟ ਤੇ ਕਰ ਰਹੀ ਹੈ, ਸਰਕਾਰ ਵਾਲੇ ਫਰੰਟ ਤੇ, ਇੱਥੇ ਕੋਈ ਧਾਰਮਿਕ ਇਸ਼ੂ ਕੁਛ ਵੀ ਹੈ, ਸਭ ਤੇ ਕਰਦੀ ਹੈ। ਇਹ ਬੀਜੇਪੀ ਦਾ ਜਿਹੜਾ ਗਲਤ ਰਵੱਈਆ, ਮੋਦੀ ਦਾ ਤੇ ਅਮਿਤ ਸ਼ਾਹ ਦਾ ਜਿਹੜਾ ਹੰਕਾਰੀ ਰਵੱਈਆ ਜਿਹੜਾ ਉਹ ਨੁਕਸਾਨ ਕਰ ਰਿਹਾ। ਔਰ ਉਹਨਾਂ ਨੇ ਜਿਹੜੇ ਆਪਣੇ ਖਜ਼ਾਨੇ ਦੇ ਮੂੰਹ ਆ ਅੰਨਦਾਤਾ ਵੱਲ ਖੋਲਣ ਦੀ ਬਜਾਏ ਅੰਬਾਨੀਆਂ ਅਡਾਨੀਆਂ ਵੱਲ ਖੋਲੇ ਆ, ਜਦੋਂ ਕਿ ਖੋਲਣੇ ਚਾਹੀਦੇ ਅੰਨਦਾਤਾ ਵੱਲ। ਜੇ ਅੰਨਦਾਤਾ ਨੇ ਇੰਨੇ ਵੱਡੇ ਮੁਲਕ ਦੇ ਲੋਕਾਂ ਨੂੰ ਰੋਟੀ ਦਿੱਤੀ ਹੈ, ਇਸ ਕਰਕੇ ਫਰਕ ਹੀ ਬੜਾ ਹੈ। ਪ੍ਰਧਾਨ ਮੰਤਰੀ ਤੇ ਅੰਬਾਨੀ ਤੇ ਅਡਾਨੀਆਂ ਤੋਂ ਬਿਨਾਂ ਗੱਲ ਹੀ ਨਹੀਂ ਕਰਦਾ।